ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਆ ਪੰਜਾਬੀ ਸਟਾਈਲ ਦੇ ਸੂਟ ਨੇ, ਤੇਈ ਸੌ ਰੁਪਏ ਇਹਨਾਂ ਦਾ ਰੇਟ ਹੈ। ਡਿਜ਼ਾਈਨਰ ਸੂਟ ਆਉਣਗੇ, ਡਿਜ਼ਾਈਨਰ ਹੈਂਡ ਵਰਕ ਆਏਗਾ, ਉਪਾੜਾ ਦਾ ਬਾਟਮ ਆਏਗਾ, ਵਰਕ ਹੈ ਬਾਟਮ ਤੇ ਵੀ। ਓਪਨ ਕਰਕੇ ਪਿਕਚਰ ਤੁਹਾਨੂੰ ਮੈਂ ਇੱਥੇ ਸ਼ੋਅ ਕਰ ਦਿੱਤੀਆਂ ਨੇ। ਅਤੇ ਜਿਹੜਾ ਇਹਦਾ ਦੁਪੱਟਾ ਆਏਗਾ ਪਿਓਰ ਸ਼ਿਫੋਨ ਦਾ ਆਏਗਾ। ਅਜੇ ਫਿਲਹਾਲ ਇਹ ਜਿਹੜਾ ਸੂਟ ਹੈ ਬਲੈਕ ਕਲਰ ਵਿੱਚ ਆਇਆ ਹੈ, ਸਿੰਗਲ ਕਲਰ ਹੈ। ਘੇਰੇ 'ਤੇ ਵੀ ਤੁਹਾਨੂੰ ਜਿਹੜੀ ਪਰਲਸ ਵਾਲੀ ਲੈਸ ਹੈ ਉਹ ਲੱਗੀ ਮਿਲੇਗੀ। ਗਲੇ 'ਤੇ ਬਹੁਤ ਪਿਆਰਾ ਵਰਕ ਹੋਇਆ, ਸਿੰਗਲ ਕਲਰ ਵਿੱਚ ਆਏਗਾ, ਬਹੁਤ ਹੀ ਸੋਹਣਾ ਸੂਟ ਹੈ, ਰੇਟ ਬਹੁਤ ਜ਼ਿਆਦਾ ਅਫੋਰਡੇਬਲ ਹੈ। ਔਰਗੈਂਜ਼ਾ ਸ਼ਰਟ ਦੇ ਨਾਲ ਵਰਕ ਬਹੁਤ ਪਿਆਰਾ ਹੋਇਆ ਇਹਦੇ 'ਤੇ। ਦੁਪੱਟਾ ਜਿਹੜਾ ਉਹ ਵੀ ਬਹੁਤ ਪਿਆਰਾ ਆਏਗਾ, ਔਰਗੈਂਜ਼ਾ ਸਟਾਈਲ ਦਾ ਡਿਜ਼ਾਈਨਰ ਦੁਪੱਟਾ ਆਏਗਾ, ਸ਼ੈਂਟੂਨ ਦਾ ਬਾਟਮ ਆਏਗਾ। ਇਹ ਸੂਟ ਤੁਹਾਨੂੰ ਦੋ ਰੰਗਾਂ ਵਿੱਚ ਮਿਲ ਜੇਗਾ, ਉੱਨੀ ਸੌ ਰੁਪਏ ਦਾ ਰੇਟ ਹੈ। ਦੋ ਰੰਗਾਂ ਵਿੱਚ ਬਹੁਤ ਪਿਆਰਾ ਘੇਰੇ 'ਤੇ ਵਰਕ ਹੋਇਆ, ਦੁਪੱਟਾ ਬੜਾ ਸੋਹਣਾ ਹੈ ਨਾਲ। ਸਿੰਗਲ ਕਲਰ ਵਿੱਚ ਇਹ ਤੁਹਾਨੂੰ ਜਿਹੜਾ ਅਨੀਅਨ ਸ਼ੇਡ ਵਿੱਚ ਸੂਟ ਮਿਲੇਗਾ, ਪਿਓਰ ਸ਼ਿਮਰ ਦਾ ਸੂਟ ਹੈ, ਹੈਂਡ ਵਰਕ ਹੋਇਆ ਨਾਲ, ਪਿਓਰ ਸ਼ਿਫੋਨ ਦਾ ਦੁਪੱਟਾ ਮਿਲੇਗਾ, ਸ਼ੈਂਟੂਨ ਦਾ ਬਾਟਮ ਮਿਲੇਗਾ। ਰੇਟ ਇਹਦਾ ਜਿਹੜਾ ਹੈ ਉਹ ਬਾਈ ਸੌ ਰੁਪਏ ਹੈ। ਫਿਲਹਾਲ ਇਹ ਸਿੰਗਲ ਕਲਰ ਵਿੱਚ ਆਏਗਾ, ਬਾਟਮ ਇਹਦਾ ਪਲੇਨ ਹੈ, ਸਲੀਵਸ 'ਤੇ ਵਰਕ ਆਏਗਾ, ਗਲਾ ਬਣਿਆ ਹੋਇਆ। Punjabi style suit single colour ਵਿੱਚ ਆਇਆ, ਪਿਓਰ ਸ਼ਿਮਰ ਦਾ, ਹੈਂਡ ਵਰਕ ਦੇ ਨਾਲ ਪੈਚ ਵਰਕ ਹੋਇਆ, ਸ਼ਿਫੋਨ ਦਾ ਦੁਪੱਟਾ, ਉਪਾੜਾ ਜਿਹੜਾ ਬਾਟਮ ਹੈ ਹੈਂਡ ਵਰਕ ਦੇ ਨਾਲ, ਚੌਵੀ ਸੌ ਰੁਪਏ ਇਹਦਾ ਰੇਟ ਹੈ। ਅਤੇ ਇਹ ਵੀ ਜਿਹੜਾ ਸੂਟ ਹੈ ਵੀ ਸਿੰਗਲ ਵਰਕ ਵਿੱਚ ਆਇਆ, ਹੈਂਡ ਵਰਕ ਹੈ ਫਰੰਟ 'ਤੇ। ਓਪਨ ਕਰਕੇ ਵੀ ਇਹਦੀਆਂ ਜਿਹੜੀਆਂ ਪਿਕਚਰਸ ਨੇ ਇੱਥੇ ਰੱਖੀਆਂ ਹੋਈਆਂ ਨੇ। ਸਿੰਗਲ ਕਲਰ ਵਿੱਚ ਆਏਗਾ, ਪ੍ਰੋਪਰ ਹੈਂਡ ਵਰਕ ਦੇ ਨਾਲ ਇਹ ਸੂਟ ਆਏਗਾ। ਅਤੇ ਇਹ ਵੀ ਜਿਹੜਾ ਸੂਟ ਆਏਗਾ ਇਹ ਵੀ ਤੁਹਾਨੂੰ ਸਿੰਗਲ ਕਲਰ ਵਿੱਚ ਹੀ ਮਿਲੇਗਾ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਬਨਾਰਸੀ ਸਟਾਈਲ ਦੇ ਸੂਟ ਆਏ ਨੇ ਪੰਜ ਰੰਗਾਂ ਵਿੱਚ, ਔਰੇਂਜ ਰਸਟ ਟੋਨ ਵਿੱਚ, magenta, purple light, blue dark tone ਵਿੱਚ ਅਤੇ ਗ੍ਰੀਨ ਟੋਨ ਵਿੱਚ। ਪੰਦਰਾਂ ਸੌ ਰੁਪਏ ਰੇਟ ਹੈ। ਬਨਾਰਸੀ ਸਿਲਕ ਦਾ ਗੋਲਡ ਜਰੀ ਵਰਕ ਵਾਲਾ ਤੁਹਾਨੂੰ ਸੂਟ ਮਿਲੇਗਾ। ਦੁਪੱਟਾ ਬਹੁਤ ਪਿਆਰਾ ਹੈ, ਬਾਟਮ ਤੁਹਾਨੂੰ ਸਿਲਕ ਦਾ ਪਲੇਨ ਮਿਲੇਗਾ ਅਤੇ ਜਿਹੜਾ ਦੁਪੱਟੇ 'ਤੇ ਵੀ ਸੇਮ ਸ਼ਰਟ ਦੇ ਵਰਗਾ ਬਟ ਬਰੋਡ ਵਿੱਚ ਵਰਕ ਹੋਇਆ, ਬਹੁਤ ਪਿਆਰਾ ਸੋਫਟ ਫੈਬਰਿਕ ਹੈ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਅਤੇ ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੇਗਾ। ਪਿਓਰ ਜਾਰਜਟ ਦੇ ਵਿੱਚ ਤੁਹਾਨੂੰ ਸ਼ਰਟ ਮਿਲੇਗੀ, ਮਲਟੀ ਕਲਰ ਰੇਸ਼ਮ ਥਰੈਡ ਵਰਕ ਹੋਇਆ, ਸਿੱਪੀ ਵਰਕ ਹੋਇਆ ਹੈ। ਜ਼ੂਮ ਕਰਕੇ ਤੁਸੀਂ ਦੇਖ ਸਕਦੇ ਹੋ, ਘੇਰਾ ਬਹੁਤ ਪਿਆਰਾ ਬਣਿਆ। ਸ਼ਿਫੋਨ ਦਾ ਦੁਪੱਟਾ ਮਿਲੇਗਾ, ਸੇਮ ਉਵੇਂ ਦਾ ਵਰਕ ਹੋਇਆ ਜਿਵੇਂ ਦਾ ਵਰਕ ਸ਼ਰਟ 'ਤੇ ਹੋਇਆ। ਬਾਟਮ ਜਿਹੜਾ ਤੁਹਾਨੂੰ ਚਾਰ ਮੀਟਰ ਦਾ ਪਿਓਰ ਸ਼ੰਟੂਨ ਦਾ ਮਿਲੇਗਾ। ਤੁਸੀਂ ਚਾਹੋ ਤਾਂ ਇਹਦੀ ਇਨਰ ਵੀ ਬਣਾ ਸਕਦੇ ਹੋ। ਲੈਂਥ ਇਹਦੀ ਸੰਤਾਲੀ ਹੈ, ਚੈਸਟ ਤੋਂ ਛਪੰਜਾ ਤੱਕ ਸਟਿਚ ਹੋ ਜਾਏਗਾ। ਪ੍ਰੋਪਰ ਖੁੱਲ੍ਹਾ ਡੁੱਲਾ ਫੈਬਰਿਕ ਹੈ, ਪੱਚੀ ਸੌ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਦੋ ਨੇ, ਇੱਕ ਵਾਈਟ ਤੇ ਇੱਕ ਬਲੈਕ।
ਬਾਕੀ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਤੁਸੀਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਜਾਰਜਟ ਦੇ ਵਿੱਚ ਐਮਬ੍ਰੋਇਡਰੀ ਆਈ ਹੈ, ਸਲੀਵਸ 'ਤੇ ਵੀ ਐਮਬ੍ਰੋਇਡਰੀ ਹੈ, ਜਾਰਜਟ ਦੀ ਲੈਸ ਲੱਗੀ ਫੋਰ ਸਾਈਡ 'ਤੇ ਦੁਪੱਟੇ ਵਾਲੀ, ਅਤੇ ਤੁਸੀਂ ਚਾਹੇ ਸਲੀਵਸ ਬਣਾ ਲਓ, ਚਾਹੇ ਪਲਾਜ਼ੋ 'ਤੇ ਲਗਵਾ ਲਓ। ਸਲੀਵਸ 'ਤੇ ਵੀ ਵਰਕ ਹੈ ਅਤੇ ਪਲਾਜ਼ੋ 'ਤੇ ਜਿਹੜਾ ਬਾਟਮ ਦਾ ਫੈਬਰਿਕ ਉਹਦਾ ਵੀ ਵਰਕ ਹੈ। ਛੇ ਸੌ ਅੱਸੀ ਰੁਪਏ ਦਾ ਰੇਟ ਹੈ। ਰੰਗ ਬਹੁਤ ਪਿਆਰੇ ਨੇ, ਸੋਹਣੇ ਨੇ ਅਤੇ ਕੰਟਰਾਸਟ ਜਿਹੜਾ ਇਹਨਾਂ ਸੂਟਾਂ ਦਾ ਬੜਾ ਪਿਆਰਾ ਬਣਾਇਆ ਗਿਆ। ਇਹ ਸੂਟਾਂ ਨੇ ਪਿਛਲੇ ਸਾਲ ਵੀ ਬਹੁਤ ਜ਼ਿਆਦਾ ਮਤਲਬ ਸੇਲ ਕੀਤੀ ਸੀ। ਸੂਟ ਬਹੁਤ ਘੱਟ ਰੇਟ ਵਿੱਚ ਆਏ ਨੇ। ਜਾਰਜਟ ਦੀ shirt all over digital print ਢਾਈ ਮੀਟਰ ਦੀ, ਦੁਪੱਟਾ ਜਾਰਜਟ ਦਾ, ਗੋਟਾ ਪੱਟੀ ਵਰਕ ਹੋਇਆ, ਪੈਚ ਵਰਕ ਹੋਇਆ ਅਤੇ ਫੋਰ ਸਾਈਡ 'ਤੇ ਲੈਸ ਲੱਗੀ ਹੈ। ਬਾਟਮ ਪਲੇਨ ਮਿਲੇਗਾ ਢਾਈ ਮੀਟਰ ਦਾ, ਜਾਰਜਟ ਦਾ ਫੈਬਰਿਕ ਹੈ। ਰੇਟ ਇਹਦਾ ਅੱਠ ਸੌ ਚਾਲੀ ਰੁਪਏ ਆ। ਰੰਗ ਕਾਫੀ ਇਹਦੇ ਵਿੱਚ ਅਵੇਲੇਬਲ ਨੇ, ਲਗਭਗ ਤੀਹ ਰੰਗ ਨੇ ਇਹਦੇ ਵਿੱਚ ਅਤੇ ਸਾਰੇ ਹੀ ਸਾਰੇ ਜਿਹੜੇ ਰੰਗ ਨੇ ਬਹੁਤ ਪਿਆਰੇ ਸੋਹਣੇ ਨੇ। ਪ੍ਰਿੰਟ ਬਹੁਤ ਪਿਆਰਾ ਹੋਇਆ ਸ਼ਰਟ ਦੇ, ਦੁਪੱਟੇ ਨੂੰ ਬੜਾ ਵਧੀਆ ਡਿਜ਼ਾਈਨ ਕੀਤਾ ਗਿਆ। ਸਿੰਪਲ ਸੋਬਰ ਸੂਟ ਹੈ, ਛੋਟੇ ਮੋਟੇ ਫੰਕਸ਼ਨਾਂ 'ਤੇ ਵੇਅਰ ਕਰ ਸਕਦੇ ਹੋ। ਬਾਟਮ ਤੁਹਾਨੂੰ ਢਾਈ ਮੀਟਰ ਦਾ ਇਹਦਾ ਪਲੇਨ ਮਿਲੇਗਾ। ਸ਼ਰਟ ਜਿਹੜੀ ਆਲ ਓਵਰ ਪਿਓਰ ਜਾਰਜਟ ਦੀ ਡਿਜੀਟਲ ਪ੍ਰਿੰਟ ਦੇ ਨਾਲ ਢਾਈ ਮੀਟਰ ਦੀ ਮਿਲੇਗੀ। ਦੁਪੱਟਾ ਜਾਰਜਟ ਦਾ ਮਿਲੇਗਾ, ਗੋਟਾ ਵਰਕ ਹੋਇਆ ਦੁਪੱਟੇ 'ਤੇ, ਪੈਚ ਵਰਕ ਵੀ ਹੋਇਆ ਅਤੇ ਫੋਰ ਸਾਈਡ 'ਤੇ ਜਿਹੜੀ ਸਮੋਸਾ ਲੈਸ ਹੁੰਦੀ ਹੈ ਉਹ ਲੱਗੀ ਹੈ। ਬਾਟਮ ਤੁਹਾਨੂੰ ਢਾਈ ਮੀਟਰ ਦਾ ਪਲੇਨ ਮਿਲੇਗਾ। ਅੱਠ ਸੌ ਚਾਲੀ ਰੁਪਏ ਦਾ ਪ੍ਰਾਈਸ ਹੈ ਅਤੇ ਫ੍ਰੀ ਸ਼ਿਪਿੰਗ ਚਾਰਜਸ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਤੁਹਾਡੇ ਘਰ ਤੱਕ ਇਹ ਸੂਟ ਜਿਹੜੇ ਨੇ ਬਿਲਕੁਲ ਫ੍ਰੀ ਪਹੁੰਚਣਗੇ। ਹੋਮ ਡਿਲੀਵਰੀ ਅਵੇਲੇਬਲ ਹੈ ਆਲ ਓਵਰ ਇੰਡੀਆ, ਇਹਨਾਂ 'ਤੇ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਤੀਹ ਰੰਗਾਂ ਨਾਲ ਆਇਆ, ਇਹਦੇ ਵਿੱਚ ਰੰਗ ਹੋਰ ਵੀ ਅਪਡੇਟ ਹੁੰਦੇ ਰਹਿੰਦੇ ਨੇ, ਉਹ ਮੈਂ ਨੈਕਸਟ ਜਦੋਂ ਆਉਣਗੇ ਤਾਂ ਐਡ ਕਰ ਦਿਆਂਗੀ। ਬਾਕੀ ਜੇਕਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀ ਦੇਖ ਰਹੇ ਹੋ ਵੀਡੀਓ ਨੂੰ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਅਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਹੜੇ ਕਿਹੜੇ ਡਿਜ਼ਾਈਨ ਦੇ ਨਾਲ, ਕਿਵੇਂ ਦੇ ਵਰਕ ਦੇ ਨਾਲ, ਕਿਹੜੇ ਪੈਟਰਨ ਦੇ ਨਾਲ ਅਵੇਲੇਬਲ ਨੇ ਜਾਂ ਕਿਹੜੇ ਕਿਹੜੇ ਅੱਜ ਕੱਲ੍ਹ ਸੂਟ ਚੱਲ ਰਹੇ ਨੇ। ਹੁਣ ਗਰਮੀਆਂ ਤੇ ਸਟਾਰਟ ਹੋ ਜਾਣਗੀਆਂ ਤਾਂ ਗਰਮੀਆਂ ਨੂੰ ਸਪੈਸ਼ਲ ਵੇਖਦੇ ਹੋਏ ਨਵੇਂ ਸੂਟ ਆਏ ਨੇ, ਉਹ ਮੈਂ ਇੱਥੇ ਕੋਸ਼ਿਸ਼ ਕਰਦੀ ਹਾਂ ਕਿ ਹੁਣ ਜਿਹੜੇ ਨਵੇਂ ਨਵੇਂ ਅਤੇ ਥੋੜ੍ਹੇ ਆਫਰਾਂ ਵਿੱਚ ਆ ਰਹੇ ਨੇ, ਉਹ ਕੋਸ਼ਿਸ਼ ਹੈ ਕਿ ਇੱਥੇ ਸੂਟ ਮੈਂ ਐਡ ਕਰ ਦਿਆਂ। ਬਾਕੀ ਅਗਰ ਜੇਕਰ ਤੁਸੀਂ ਸਟੇਟਸ ਦੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਤਾਂ ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਆਪਣਾ ਅਤੇ ਆਪਣੀ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਜਿਹੜਾ ਸਟੇਟਸ 'ਤੇ ਅਪਡੇਟਸ ਜਿਹੜੀਆਂ ਡੇਲੀ ਦੀਆਂ ਸ਼ੋਅ ਹੋ ਜਾਇਆ ਕਰਨਗੀਆਂ।
ਤੇ ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ ਆਪਣੇ ਗਰੁੱਪ ਵਿੱਚ। ਫਿਰ ਤੁਹਾਨੂੰ ਜਿਹੜੀਆਂ ਡੇਲੀ ਪੋਸਟਿੰਗ ਆਉਂਦੀਆਂ ਨੇ, ਉਹ ਤੁਹਾਨੂੰ ਸ਼ੋਅ ਹੋ ਜਾਇਆ ਕਰਨਗੀਆਂ, ਅਗਰ ਤੁਸੀਂ ਰੀਸੇਲ ਸੂਟ ਕਰਨਾ ਚਾਹੁੰਦੇ ਹੋ। ਇਹ ਵਾਲੇ ਸੂਟ ਵੀ ਜੋਰਜੱਟ ਦੇ ਵਿੱਚ ਆਏ ਨੇ। ਇਹ ਤੁਹਾਨੂੰ ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਿਆਂ ਦੇ ਵਿੱਚ ਸੂਟ ਮਿਲ ਜੇਗਾ। ਜੋਰਜੱਟ ਦੀ ਸ਼ਰਟ ਹੈ, ਜੋਰਜੱਟ ਦਾ ਬਾਟਮ ਹੈ ਤੇ ਜੋਰਜੱਟ ਦਾ ਹੀ ਦੁਪੱਟਾ ਮਿਲੇਗਾ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਤੇ ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੇਗਾ। ਤੇ ਜਿਹੜਾ ਦੁਪੱਟਾ ਹੈ, ਉਹਦੇ ਤੁਹਾਨੂੰ ਚਾਰੋਂ ਸਾਈਡ ਤੇ ਵਾਈਟ ਕਲਰ ਦੀ ਲੈਸ ਲੱਗੀ ਮਿਲੇਗੀ। ਰੰਗ ਇਹਦੇ ਵਿੱਚ ਚਾਲੀ ਤੋਂ ਪੰਜਾਹ ਹੈਗੇ ਨੇ। ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਿਆਂ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ, ਬਹੁਤ ਅਫੋਰਡੇਬਲ ਰੇਟ ਹੈ। ਜੋਰਜੱਟ ਦੀ ਆਲ ਓਵਰ ਪ੍ਰਿੰਟ ਵਾਲੀ ਸ਼ਰਟ ਮਿਲੇਗੀ, ਜੋਰਜੱਟ ਦਾ ਬਾਟਮ ਪਲੇਨ, ਜੋਰਜੱਟ ਦਾ ਦੁਪੱਟਾ ਫੋਰ ਸਾਈਡਡ ਲੈਸ ਦੇ ਨਾਲ ਮਿਲੇਗਾ। ਬਾਕੀ ਮੋਸਟਲੀ ਸੂਟ ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਅਗਰ ਕਿਸੇ ਦੇ ਵਿੱਚ ਕੋਈ ਹੋਰ ਕਲਰ ਹੋਏਗਾ ਤਾਂ ਤੁਸੀਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਅਗਰ ਕੋਈ ਕਲਰ ਰਹਿ ਗਿਆ ਹੋਵੇ ਤਾਂ ਮੈਂ ਤੁਹਾਨੂੰ ਉੱਥੇ ਨੰਬਰ 'ਤੇ ਸੈਂਡ ਕਰ ਦਿਆਂਗੀ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਜੋਰਜੱਟ ਕਾਫੀ ਟ੍ਰੈਂਡ ਵਿੱਚ ਹੈ ਹੁਣ ਫਿਰ। ਜੋਰਜੱਟ ਦੀਆਂ ਕਾਫੀ ਜਿਹੜੀਆਂ ਕਲੈਕਸ਼ਨ ਆ ਰਹੀਆਂ ਨੇ। ਜੋਰਜੱਟ ਦੇ ਵਿੱਚ ਸੂਟ ਕਾਫੀ ਲੋਕ ਜਿਹੜੇ ਆ ਉਹ ਪਸੰਦ ਕਰਦੇ ਨੇ, ਕਿਉਂਕਿ ਫੈਬਰਿਕ ਜਿਹੜਾ ਹੁੰਦਾ ਇਹਦਾ ਕਲਰ ਵਗੈਰਾ ਨਹੀਂ ਉਤਰਦਾ ਬੜਾ ਹੀ ਵਧੀਆ ਤਰ੍ਹਾਂ ਤੇ ਕਾਫੀ ਟਾਈਮ ਇਹ ਸੂਟ ਜਿਹੜੇ ਨੇ ਉਹ ਕੱਢ ਜਾਂਦੇ ਨੇ। ਇਸ ਲਈ ਕਈ ਤਾਂ ਸਪੈਸ਼ਲ ਇਹਨਾਂ ਸੂਟਾਂ ਦੀ ਡਿਮਾਂਡ ਕਰਦੇ ਨੇ ਕਿ ਜੋਰਜੱਟ ਦੇ ਫੈਬਰਿਕ ਦੇ ਵਿੱਚ ਲੈ ਕੇ ਆਓ। ਇਹ ਬੜਾ ਲਾਈਟ weight ਜਿਹਾ ਜੋਰਜੱਟ ਦਾ ਫੈਬਰਿਕ ਹੈਗਾ, ਜਿਹੜੇ ਇਸ ਵੇਲੇ ਤੁਹਾਡੀ ਸਕਰੀਨ 'ਤੇ ਸੂਟ ਚੱਲ ਰਹੇ ਨੇ। ਰੰਗ ਮੈਂ ਇਹਦੇ ਵਿੱਚ ਮੋਸਟਲੀ ਐਡ ਕਰ ਦਿੱਤੇ ਨੇ, ਅਗਰ ਕੋਈ ਰਹਿ ਗਿਆ ਹੋਏ ਤਾਂ ਨੰਬਰ 'ਤੇ ਜਾ ਕੇ ਪੁੱਛ ਸਕਦੇ ਹੋ। ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video. Suit ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਸੂਟ ਬਹੁਤ ਸੋਹਣੇ ਨੇ, ਰੇਟ ਬਹੁਤ ਅਫੋਰਡੇਬਲ ਨੇ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.